ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲ ਕਰਾਂਗੇ ਬਿਲਕੁਲ ਸਰਲ ਤਰੀਕੇ ਦੇ ਨਾਲ ਕਿ W T O ਵਿਸ਼ਵ ਵਪਾਰ ਸੰਗਠਨ ਇਹ ਕੀ ਸ਼ੈ ਆ, ਤੇ ਸਿਰਫ ਆਪਾਂ ਗੱਲ ਕਰਾਂਗੇ ਕਿ ਖੇਤੀਬਾੜੀ ਦੇ ਉੱਪਰ ਸਾਡੀ ਦੇ ਉੱਪਰ ਇਹਦਾ ਕੀ ਅਸਰ ਪੈਂਦਾ, ਇਹ ਕਿਉਂ ਸਾਡੇ ਲਈ ਘਾਟੇ ਦਾ ਸੌਦਾ ਗਾ। ਮੈਂ ਬਹੁਤ ਸਰਲ ਤਰੀਕੇ ਦੇ ਨਾਲ ਸਮਝਾਉਂਗਾ ਦੋਸਤੋ। ਮੈਂ ਇਹ ਨਹੀਂ ਕਿ ਤੁਹਾਨੂੰ ਰਸ਼ੀਆ ਦੇ ਵਿੱਚ ਲਈ ਫਿਰਾਂ ਇਸ ਗੱਲ ਦੀ ਖਾਤਰ ਜਾਂ ਹੋਰ ਬਹੁਤ ਵੱਡੀਆਂ ਵੱਡੀਆਂ, ਮੈਂ ਸਿਰਫ ਤੁਹਾਨੂੰ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ W T O ਜਿਹੜਾ ਇਹ ਕੀ ਹੈ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ ਸਾਡੇ ਜਿਹੜਾ W T O ਦਾ M S P ਨਾਲ ਕੀ ਸੰਬੰਧ ਹੈਗਾ, ਕੀ M S P ਹੈ ਜਿਹੜੀ ਉਹ W T O ਦੇ ਕਾਰਨ ਰੋਕੀ ਜਾ ਰਹੀ ਆ, ਕਿ ਅਗਰ ਭਾਰਤ W T O ਦੇ ਵਿੱਚੋਂ ਬਾਹਰ ਹੋ ਜਾਂਦਾ ਹੈਗਾ ਤਾਂ ਸਾਨੂੰ M S P ਮਿਲ ਸਕਦੀ ਆ। ਇਹਦਾ ਵੀ ਮੈਂ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜਾ ਵਿਸ਼ਵ ਵਪਾਰ ਸੰਗਠਨ W T O ਦਾ ਮਤਲਬ ਵਿਸ਼ਵ ਵਪਾਰ ਸੰਗਠਨ, ਇੱਕ ਸੌ ਸੱਠ ਦੇਸ਼ਾਂ ਨੇ ਰਲ ਕੇ ਇੱਕ ਇਹ ਸੰਗਠਨ ਬਣਾਇਆਗਾ ਜਿਹਦਾ ਕਿ ਨਾਮ ਰੱਖਿਆ ਵਿਸ਼ਵ ਵਪਾਰ ਸੰਗਠਨ। ਇਹ ਇਹਦਾ ਮੇਨ ਮਤਲਬ ਮਕਸਦ ਕੀ ਹੈ ਦੋਸਤੋ? ਇਹ ਤੁਹਾਡੇ ਕੋਲੋਂ ਤੁਹਾਡਾ ਸਮਾਨ ਖਰੀਦ ਕੇ ਲੋਕਾਂ ਕੋਲੋਂ ਤੇ ਉਹਨੂੰ ਵੱਧ ਪ੍ਰੋਫਿਟੇਬਲ ਬਣਾ ਕੇ ਵੇਚਣਾਗਾ। ਮਤਲਬ ਕਿ ਇੱਕ ਚੀਜ਼ ਜਿਵੇਂ ਸਪੋਜ਼ ਕਰ ਲਓ ਮੇਰੇ ਕੋਲੋਂ ਇਹ ਮੋਬਾਈਲ ਨੂੰ ਸੌ ਰੁਪਏ ਦਾ ਖਰੀਦ ਲਿਆ ਤੇ ਇਹਨੂੰ ਪੰਜ ਸੌ ਦਾ ਕਿਵੇਂ ਵੇਚਣਾ, ਇਹ ਇਹਨਾਂ ਦਾ ਮਕਸਦ ਹੈ। ਮਤਲਬ ਇਹ ਇਹ ਚੀਜ਼ ਮਤਲਬ ਹੈਗੀ ਆ। ਤੇ ਹੁਣ ਮਤਲਬ ਇਹ ਜਿਹੜੇ ਹੈਗੇ ਨੇ ਇਹਨਾਂ ਨੂੰ ਵਰਲਡ ਬੈਂਕ ਤੇ I M F ਇਹ ਮਤਲਬ ਕਰਦੇ ਨੇ ਸਪੋਰਟ ਦੋਸਤੋ। ਇਹ ਮਤਲਬ ਇਹਨਾਂ ਦੀ ਸਪੋਰਟ ਦੇ ਨਾਲ ਚੱਲਦਾ ਹੈਗਾ। ਹੁਣ ਜਿਹੜੀ ਇਹ ਦੋਸਤੋ ਇਹਦਾ ਮਤਲਬ ਕੀ ਹੈਗਾ? ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਜੇ ਆਪਾਂ ਇਹਨੂੰ ਇੰਗਲਿਸ਼ ਦੇ ਵਿੱਚ ਇਹਦਾ ਮਤਲਬ ਕੱਢਦੇ ਹਾਂ W T O ਦਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਹੁਣ ਦੋਸਤੋ ਮੈਂ ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਸਮਝਾਉਣਾਗਾ ਕਿ ਸਾਡੀ ਮਤਲਬ ਖੇਤੀਬਾੜੀ ਦੇ ਉੱਪਰ ਇਹਦਾ ਕੀ ਅਸਰ ਪੈਂਦਾ। ਹੁਣ ਅਗਰ ਭਾਰਤ ਜਦੋਂ ਇਹਦੇ ਵਿੱਚ ਆ ਗਿਆ ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਆਪਾਂ ਸਭ ਤੋਂ ਪਹਿਲਾਂ ਜਿਹੜੇ ਬੀਜ ਸੀਗੇ ਸਾਡੇ ਬੀਜ, ਉਹ ਅਸੀਂ ਅੱਗੇ ਆਪਣੀ ਕਣਕ ਆਪਣਾ ਬੀਜ ਰੱਖਦੇ ਹੁੰਦੇ ਸੀਗੇ। ਤੁਹਾਨੂੰ ਪਤਾ ਆਪਣੀ ਲਾਲ ਜੀ ਕਣਕ ਹੁੰਦੀ, ਮੈਂ ਹੁਣ ਉਹਦਾ ਨਾਂ ਵੀ ਦਿਮਾਗ ਚੋਂ ਨਿਕਲ ਗਿਆ, ਤੇ ਹੋਰ ਜਿਹੜੀਆਂ ਜਿਹੜੀਆਂ ਕਣਕਾਂ ਦੇ ਬੀਜ ਹੁੰਦੇ ਆਪਾਂ ਉਹ ਰੱਖ ਲੈਂਦੇ ਸੀਗੇ ਤੇ ਉਹਨਾਂ ਨੂੰ ਰੱਖ ਕੇ ਫਿਰ ਆਪਾਂ ਅਗਲੀ ਵਾਰ ਉਹ ਕਣਕ ਬੀਜਦੇ ਹੁੰਦੇ ਸੀਗੇ। ਆਪਣਾ ਹੀ ਬੀਜ ਹੁੰਦਾ ਆਪਣੇ ਕੋਲੇ, ਆਪਾਂ ਮੰਨ ਲਓ ਕਿੰਨੀਆਂ ਟਰਾਲੀਆਂ ਕਣਕ ਦੀਆਂ ਹੋਣੀਆਂ, ਉਹਦੇ ਚੋਂ ਕੁਝ ਬੀਜ ਰੱਖ ਲੈਣਾ, ਆਪਾਂ ਨੂੰ ਕੁਝ ਵੀ ਨਹੀਂ ਸੀ ਮਹਿੰਗਾ ਪੈਂਦਾ। ਹੁਣ ਇਹਨਾਂ ਨੇ ਕੀ ਕੀਤਾ ਜੀ, ਇਹਨੂੰ ਜਿਹੜਾ ਹੈਗਾ ਕਰਤਾ ਵਪਾਰੀਕਰਨ। ਜਿਹੜੇ ਬੀਜ ਨੇਗੇ ਉਹ ਤੁਹਾਡੇ ਕੋਲੋਂ ਹੀ ਕਣਕ ਖਰੀਦ ਕੇ ਤੁਹਾਡੇ ਕੋਲੋਂ ਹੀ ਫਸਲਾਂ ਦੀ ਲੈ ਕੇ ਤੇ ਉਹਨਾਂ ਨੂੰ ਪ੍ਰੋਸੈਸਿੰਗ ਕਰਕੇ, ਮਤਲਬ ਪ੍ਰੋਸੈਸਿੰਗ ਉਹਨਾਂ ਦੇ ਵਿੱਚ ਜੀਨਸ ਦੂਜੇ ਕਿਸੇ ਬੀਜ ਦਾ ਪਾਤਾ ਤੇ ਰਲਾ ਮਿਲਾ ਕੇ, ਜਿਵੇਂ ਆਪਾਂ ਬੇਲਡਾ ਕਹਿ ਦਿੰਦੇ ਆ, ਜਿਵੇਂ ਆਪਾਂ ਕਹਿੰਦੇ ਨੇ ਉਹਦੇ ਅਮਰੀਕਨ ਗਾਈਆਂ ਫਿਰਦੀਆਂ ਨੇਗੀਆਂ, ਇੱਕ ਬੇਲ ਦਾ ਮਤਲਬ ਬੀਜ ਬਣਾ ਕੇ ਉਹਨੂੰ ਫਿਰ ਥੈਲੀਆਂ ਦੇ ਵਿੱਚ, ਮਤਲਬ ਥੈਲੀਆਂ 'ਚ ਜਾਂ ਪੁੜੀਆਂ ਦੇ ਵਿੱਚ ਪਾ ਕੇ ਵਧੀਆ ਉਹਦੇ ਤੇ ਲਾ ਕੇ ਮਤਲਬ ਸੁਰਖੀ ਬਿੰਦੀ, ਉਹ ਫਿਰ ਸਾਨੂੰ ਵੇਚਣ ਲੱਗ ਗਈ। ਫਿਰ ਅਸੀਂ ਜਾਂਦੇ ਹਾਂ ਤੇ ਸਾਡੇ ਜਿਹੜੀਆਂ ਕੀੜੇਮਾਰ ਦਵਾਈਆਂ ਜਾਂ ਰੇਹ ਵਾਲੀਆਂ ਦੁਕਾਨਾਂ ਨੇ, ਅਸੀਂ ਉਹਨਾਂ ਤੋਂ ਫਿਰ ਜਾ ਕੇ ਇਹੀ ਵੀ ਜਿਹੜਾ ਸਪੋਜ਼ ਕਰ ਲਓ ਜੇ ਸਾਨੂੰ ਦਸ ਰੁਪਈਆਂ ਦਾ ਪੈਂਦਾ ਸੀਗਾ ਤੇ ਹੁਣ ਸਾਨੂੰ ਉਹ ਹਜ਼ਾਰ ਰੁਪਈਏ ਦਾ ਮਿਲਦਾ, ਤੇ ਅਸੀਂ ਖੁਸ਼ ਹੋ ਕੇ ਲੈ ਕੇ ਆਉਣੇ ਆ ਕਿਉਂਕਿ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਅਸੀਂ ਮਤਲਬ ਉਹੀ ਬੀ ਹੈ ਜਿਹੜਾ ਫਿਰ ਉਹ, ਕਿਉਂਕਿ ਉਹਦੇ ਸਾਨੂੰ ਕਹਿੰਦੇ ਨੇ ਇੰਨੇ ਇੰਨੇ ਨਿਕਾਲ ਹੋਊਗਾ, ਇਹ ਹੋਊਗਾ, ਇਹ ਚੀਜ਼ਾਂ। ਤੇ ਉਸ ਤੋਂ ਬਾਅਦ ਦੋਸਤੋ ਆਜੋ ਹੁਣ ਫਿਰ ਇਹ ਬੀ ਬੀਜਣ ਦਾ ਮਤਲਬ ਪ੍ਰੋਸੈਸ ਹੋ ਗਿਆ। ਸਭ ਤੋਂ ਆਪਣੀ ਜਿਹੜੀ ਖੇਤੀਬਾੜੀ ਸ਼ੁਰੂ ਹੁੰਦੀ ਆ, ਫਸਲ ਪਹਿਲਾਂ ਆਪਾਂ ਬੀਜਦੇ ਹਾਂ ਉਹਨੂੰ, ਬੀਜ ਕੇ ਫਿਰ ਉਹਨੂੰ ਆਪਾਂ ਪਾਲਦੇ ਹਾਂ। ਹੁਣ ਪਾਲਣ ਦੇ ਉੱਪਰ ਦੋਸਤੋ ਆਪਣਾ ਯੂਰੀਆ ਆ ਜਾਂਦਾ, ਡੀ ਏ ਪੀ ਆ ਗਿਆ, ਮਤਲਬ ਡੀਜ਼ਲ ਆ ਗਿਆ, ਸਮਾਨ ਆ ਗਿਆ, ਟਰੈਕਟਰ, ਥ੍ਰੈਸ਼ਰ, ਕਮਾਈਨਾਂ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੋਸਤੋ ਇਹ ਵੀ ਤੁਹਾਨੂੰ ਪਤਾ ਵਪਾਰ ਉਹਨਾਂ ਦੇ ਕੰਪਨੀਆਂ ਦੇ ਅੰਡਰ ਹੈ ਇਹ ਚੀਜ਼। ਇਹ ਸਾਰਾ ਕੁਝ ਆਪਾਂ ਨੂੰ ਕੰਪਨੀਆਂ ਤੋਂ ਖਰੀਦਣਾ ਪੈਂਦਾਗਾ, ਜਿਹੜਾ ਕਿ ਬਹੁਤ ਮਹਿੰਗੇ ਰੇਟ ਦੇ ਉੱਪਰ ਸਾਨੂੰ ਇਹ ਮਿਲਣ ਲੱਗ ਗਿਆ। ਜਿਹੜੀ ਚੀਜ਼ ਅੱਗੇ ਯੂਰੀਏ ਦੀ ਕੋਈ ਡੇਢ ਦੋ ਸੌ ਦੀ ਬੋਰੀ ਸੀ, ਹੁਣ ਹਜ਼ਾਰਾਂ ਦੇ ਵਿੱਚ ਪੈਣ ਲੱਗ ਗਈ। ਤੇ ਕਿਉਂਕਿ ਇਹ ਉਹ ਸੰਗਠਨ ਦੇ ਅੰਡਰ ਆ ਗਈ, ਇੱਕ ਸੰਗਠਨ ਜਿਵੇਂ ਆਪਾਂ ਯੂਨੀਅਨ ਕਹਿ ਦਿੰਦੇ ਹੁੰਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ ਫਿਰ ਆ ਗਿਆ ਗਾਹਾਂ ਵੇਚਣ ਦਾ ਮਤਲਬ ਅੱਗੇ। ਹੁਣ ਜਦੋਂ ਆਪਾਂ ਫਸਲ ਵੇਚਣ ਜਾਂਦੇ ਆ, ਜਿਹੜਾ W T O ਆ ਉਹਨਾਂ ਦਾ ਮਤਲਬ ਇੱਕ ਮੇਨ ਹੈਗਾ ਕਿ ਅਸੀਂ ਚੀਜ਼ ਹੈ ਜਿਹੜੀ ਸਸਤੀ ਖਰੀਦਣੀ ਆ। ਹੁਣ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ ਆਪਣੀ ਫਸਲ ਹੈ ਜਿਹੜੀ ਉਹ ਸਸਤੀ ਤੋਂ ਸਸਤੀ ਖਰੀਦੀ ਜਾਵੇ ਤੇ ਉਹਨੂੰ ਬਾਅਦ ਦੇ ਵਿੱਚ ਮਹਿੰਗੇ ਭਾਅ ਦੇ ਉੱਤੇ ਵੇਚਿਆ ਜਾਵੇ। ਹੁਣ ਸਸਤੀ ਵੇਚਣ ਦੇ ਲਈ ਉਹਨਾਂ ਨੂੰ ਕੀ ਕਰਨਾ ਪਊਗਾ ਕਿ ਉਹ ਰੇਟ ਸਾਡੀ ਫਸਲ ਦਾ ਘੱਟ ਤੋਂ ਘੱਟ ਲਾਉਣਗੇ ਤੇ ਸਾਤੋਂ ਘੱਟ ਰੇਟ ਦੇ ਉੱਪਰ ਫਸਲ ਚੱਕਣ ਦੀ ਖਾਤਰ ਦੋਸਤੋ ਹੁਣ ਆਜੋ ਅਗਲੀ ਗੱਲ, M S P minimum support price ਹੈ ਜਿਹੜੀ ਉਹ ਸਾਨੂੰ ਰੋਕੀ ਕਿਉਂ ਜਾ ਰਹੀ ਹੈ? ਕਿਉਂਕਿ ਅਗਰ ਉਹਦਾ ਰੇਟ ਬੰਨ ਦਿੱਤਾ ਗਿਆ ਫਿਰ ਇਹ ਘੱਟ ਰੇਟ ਤੇ ਕਿਵੇਂ ਚੱਕਣਗੇ? ਇਸ ਕਰਕੇ ਸਭ ਤੋਂ ਵੱਡਾ ਅੜਿੱਕਾ ਜਿਹੜਾ M S P ਦੇ ਵਿੱਚ ਉਹ ਇਸ W T O ਦਾ, ਜਿਹਦੇ ਵਿੱਚ ਭਾਰਤ ਸ਼ਾਮਲ ਹੋ ਚੁੱਕਿਆ ਹੈਗਾ। ਹੁਣ M S P ਜੇ ਉਹ ਨਹੀਂ ਦਿੰਦੇ, ਫਸਲ ਖੁੱਲੀ ਹੈ, ਉਹਦੇ ਤੇ ਜਿਹੜੇ ਮਤਲਬ ਇੱਕ ਸੌ ਸੱਠ, ਅੱਗੇ ਤਾਂ ਆਪਾਂ ਕਹਿੰਦੇ ਹੁੰਦੇ ਨਾ ਵਪਾਰੀ ਇਕੱਠੇ ਹੋ ਕੇ ਆ ਗਏ, ਆਪਾਂ ਆਪਣੀ ਬੋਲੀ ਹੁੰਦੀ ਹੁੰਦੀ ਜਦੋਂ ਫਸਲ ਦੀ, ਕਪਾਹ ਦੀ ਜਾਂ ਮੂੰਗਫਲੀ ਦੀ, ਉਦੋਂ ਆਪਾਂ ਕਹਿੰਦੇ ਯਾਰ ਦਸ ਜਾਣੇ ਬੋਲੀ ਲਾਉਣ ਵਾਲੇ ਨੇ, ਇੱਕ ਉਦੋਂ ਵੱਧ ਲਾਉਂਦਾ ਸੀ, ਦੂਜਾ ਦੂਜੋ ਵੱਧ, ਫਿਰ ਆਪਾਂ ਕਹਿੰਦੇ ਯਾਰ ਇਹਨਾਂ ਨੇ ਮੋਨੋਪੋਲੀ ਕਰ ਲਈ, ਇਕੱਠੇ ਹੋ ਗਏ। ਤਾਂ ਹੁਣ ਦੋਸਤੋ ਇੱਕ ਸੌ ਸੱਠ ਦੇਸ਼ ਇਕੱਠੇ ਜਦੋਂ ਹੋ ਗਏ, ਉਹਨਾਂ ਦੀਆਂ ਕੰਪਨੀਆਂ ਇਕੱਠੀਆਂ ਹੋ ਗਈਆਂ ਇੱਕ ਸੌ ਸੱਠ ਦੇਸ਼ਾਂ ਦੀਆਂ, ਫਿਰ ਤੁਹਾਤੋਂ ਉਹ ਮਹਿੰਗਾ ਕਿਉਂ ਖਰੀਦਣਗੇ? ਉਹ ਤਾਂ ਮਿਲ ਕੇ ਆਉਣਗੇ। ਉਹਨਾਂ ਨੇ ਪਹਿਲਾਂ ਹੀ ਆਪਣੀ ਮਤਲਬ ਇੱਕ ਤੈਅ ਕਰ ਲੈਣੀ ਆ ਕਿ ਆਪਾਂ ਨੇ ਯਾਰ ਜੀਰੀ ਆ ਜਿਹੜੀ ਇਹਨਾਂ ਦੀ ਪੰਜ ਸੌ ਤੋਂ ਵੱਧ ਨਹੀਂ ਲੈਣੀ, ਲੈ ਜਾਓ ਕਿੱਥੇ ਲੈ ਕੇ ਜਾਣੀ ਆ।
ਜੇਕਰ ਉਹਨਾਂ ਫਸਲਾਂ ਦਾ ਰੇਟ ਰੱਖਿਆ ਹੋਊਗਾ ਸਹੀ, ਫਿਰ ਉਦੋਂ ਘੱਟ ਖਰੀਦ ਨਹੀਂ ਸਕਦੇ। ਇਸ ਕਾਰਨ ਕਰਕੇ ਸਾਡੀ M S P ਦੇ ਉੱਪਰ ਸਭ ਤੋਂ ਵੱਡਾ ਜਿਹੜਾ ਅੜਿੱਕਾ ਗਾ ਉਹ W T O ਦਾ। ਅਗਰ ਅੱਜ ਭਾਰਤ ਇਹਨੂੰ ਖੇਤੀਬਾੜੀ ਨੂੰ ਇਹਦੇ ਚੋਂ ਕੱਢ ਦਿੰਦਾਗਾ, ਬਾਕੀ ਤੁਸੀਂ ਕਰੋ ਵਪਾਰੀਕਰਨ ਜਿਹਦਾ ਕਰਨਾ ਕਰੀ ਜਾਓ, ਖੇਤੀਬਾੜੀ ਦਾ ਵਪਾਰੀਕਰਨ ਹੈ ਜਿਹੜਾ ਉਹ ਮਤਲਬ ਤਾਂ ਰੁਕ ਸਕਦਾਗਾ। ਹੁਣ ਇਹਨਾਂ ਨੇ ਤਾਂ ਜਿਹੜਾ ਹੈਗਾ ਇਹ ਕੱਢਣਾ ਹੀ ਨਹੀਂ, ਆਪਾਂ ਨੂੰ ਪਤਾ ਹੀ ਹੈਗਾ ਇਹ ਪਿੱਛੇ ਮੁੜਨ ਵਾਲੇ ਕਿੱਥੇ ਨੇਗੇ। ਸਭ ਤੋਂ ਵੱਡੀ ਜਿਹੜੀ ਮਤਲਬ ਹੁਣ ਅਗਲੀ ਗੱਲ ਆ ਜਾਂਦੀ ਹੈ ਦੋਸਤੋ, ਜਿਹੜਾ ਪੰਜਾਬ, ਹਰਿਆਣਾ ਜਾਂ ਯੂਪੀ ਦਾ ਕੁਝ ਏਰੀਆ ਹੈਗਾ ਜਿਹੜਾ ਕਿ ਸਭ ਤੋਂ ਵੱਧ ਮਤਲਬ ਆਪਣੀ ਫਸਲ ਪੈਦਾ ਕਰਕੇ ਦਿੰਦਾਗਾ। ਹੁਣ ਜਿਹੜੀ ਆਪਾਂ ਨੂੰ ਐਮਐਸਪੀ ਜੀਰੀ ਤੇ ਕਣਕ ਤੇ ਦਿੰਦੇ ਨੇ, ਕੋਈ ਅਹਿਸਾਨ ਨਹੀਂ ਕਰਦੇ ਆਪਣੇ ਤੇ, ਆਪਾਂ ਨੂੰ ਆਪਣਾ ਮਿਹਨਤਾਨਾ ਮਿਲਦਾ ਹੈ। ਪਰ ਇਹ ਮਤਲਬ ਉਹਨਾਂ ਨੂੰ ਵੀ ਖਤਮ ਕਰਨ ਨੂੰ ਫਿਰਦੇ ਨੇਗੇ। ਇਹ ਕਹਿੰਦੇ ਨੇਗੇ ਕਿ ਜਿਹੜਾ ਜਿਵੇਂ ਪਹਿਲਾਂ ਕਹਿੰਦੇ ਨੇ ਵੀ ਤੁਸੀਂ ਜੀ ਖੁੱਲੇ ਮਤਲਬ ਜਿੱਥੇ ਮਰਜ਼ੀ ਲੈ ਕੇ ਜਾਓ, ਅਸੀਂ ਕਾਨੂੰਨ ਬਣਾਤੇ, ਅਸੀਂ ਤਾਂ ਤੁਹਾਨੂੰ ਸਮਾਂ ਤੇ ਖੁੱਲ੍ਹ ਦਿੱਤੀ ਵੀ ਤੁਸੀਂ ਜਿੱਥੇ ਮਰਜ਼ੀ। ਬੁੱਧੂ ਬਣਾਉਣ ਦੀਆਂ ਗੱਲਾਂ ਦੇਖੋ ਦੋਸਤੋ ਸਾਨੂੰ, ਵੀ ਤੁਸੀਂ ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਮਰਜ਼ੀ। ਅਸੀਂ ਕਿੱਥੇ ਲੈ ਕੇ ਜਾਵਾਂਗੇ? ਇੱਕ ਸੌ ਸੱਠ ਦੇਸ਼ਾਂ ਨੇ ਤਾਂ ਤੁਸੀਂ ਆਪਦਾ ਸੰਗਠਨ ਬਣਾ ਲਿਆ, ਅਸੀਂ ਇੱਥੋਂ ਨਿਕਲਾਂਗੇ, ਹੋਰ ਕੀ ਅਸੀਂ ਜੀਰੀ ਨੂੰ ਚੱਕ ਕੇ ਪਾ ਮਤਲਬ ਲੈ ਜਾਵਾਂਗੇ ਅਮਰੀਕਾ, ਉਹ ਵੀ ਫਿਰ ਤੁਹਾਡਾ ਸੰਗਠਨ ਦਾ ਮੈਂਬਰ ਆ। ਇਹ ਇਸ ਤਰ੍ਹਾਂ ਆਪਾਂ ਨੂੰ ਬੁੱਧੂ ਬਣਾ ਰਹੇ ਸੀਗੇ। ਔਰ ਜਿਹੜੇ ਇਹਨਾਂ ਦੇ ਗੋਦੀ ਮੀਡੀਆ, ਉਹ ਬਹੁਤ ਵੱਡੇ ਵੱਡੇ ਮੂੰਹ ਪਾੜ ਪਾੜ ਕੇ ਕਹਿੰਦੇ ਹੁੰਦੇ ਨਾ, ਤੁਹਾਨੂੰ ਤਾਂ ਮਤਲਬ इन्होंने खुला छुट्टी दे दी है मोदी ने कि आप अपने फसल को जहां मर्जी बेचो। ਬੁੱਧੂ ਬਣਾਉਣ ਦੀਆਂ ਸਾਨੂੰ ਗੱਲਾਂ ਕਰਦੇ। ਤੁਸੀਂ ਇਹ ਸਮਝਦੇ ਨੇ ਵੀ ਜੱਟ ਨੇ ਜਿਹੜੇ ਤਾਂ ਅਨਪੜ੍ਹ ਨੇਗੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ। ਸੋ ਦੋਸਤੋ, ਇਹ ਮੇਨ ਮਤਲਬ ਕਾਰਨ ਹੈਗਾ ਐਮਐਸਪੀ ਨੂੰ ਰੋਕਣ ਦਾ ਸਭ ਤੋਂ ਵੱਡਾ ਅੜਿੱਕਾ ਜਿਹੜਾ W T O ਦਾ। ਮੈਂ ਤੁਹਾਨੂੰ ਇਹ ਬਹੁਤ ਸੌਖੇ ਤਰੀਕੇ 'ਚ ਸਮਝਾਇਆਗਾ ਕਿ ਇੱਕ ਚੀਜ਼ ਨੂੰ, ਫਸਲ ਨੂੰ ਬੀਜਣ ਤੋਂ ਲੈ ਕੇ ਖਰੀਦ ਵੇਚਣ ਤੱਕ ਸਾਰਾ ਕੁਝ ਜਿਹੜਾ ਇਹ ਆਪਣਾ ਉਹਦੇ ਅੰਡਰ ਆ ਗਿਆ, ਵਪਾਰੀਕਰਨ ਵਪਾਰੀਆਂ ਦੇ ਅੰਡਰ ਆ ਚੁੱਕਿਆਗਾ। ਅੱਗੇ ਆਪਾਂ ਫਸਲਾਂ ਆਪਣੀਆਂ ਆਪਣੀ ਮਰਜ਼ੀ ਨਾਲ ਬੀਜ ਰੱਖਦੇ ਤੇ ਮਰਜ਼ੀ ਨਾਲ ਵੇਚਦੇ ਸੀ, ਮਰਜ਼ੀ ਨਾਲ ਸਾਰਾ ਕੁਝ। ਹੁਣ ਸਾਰਾ ਕੁਝ ਤੁਹਾਡੇ ਹੱਥੋਂ ਨਿਕਲ ਚੁੱਕਿਆਗਾ। ਅਗਰ ਇਹਦਾ ਵਿਰੋਧ ਕਰਕੇ ਇਹਨੂੰ ਆਪਾਂ ਕਿਸੇ ਤਰ੍ਹਾਂ ਪ੍ਰੈਸ਼ਰ ਪਾ ਕੇ, ਭਾਰਤ ਨੂੰ ਜ਼ੋਰ ਪਾ ਕੇ ਖੇਤੀਬਾੜੀ ਨੂੰ ਇਹਦੇ ਚੋਂ ਬਾਹਰ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਫਿਰ ਤੁਸੀਂ ਮੰਨ ਲਓ ਕਿ ਆਪਣੀ ਜਿੱਤ ਹੋ ਗਈ। ਅਗਰ W T O ਦੇ ਵਿੱਚੋਂ ਨਾ ਨਿਕਲਿਆ ਫਿਰ ਤਾਂ ਭੁੱਲ ਜਾਓ। ਇਹਦੇ 'ਚ ਹੋਰ ਕੀ ਕੁਝ ਹੈ ਉਹ ਮੈਂ ਤੁਹਾਨੂੰ ਫੇਰ ਕਦੇ ਲੈ ਕੇ ਆਉਂਗਾ। ਇਹ ਤਾਂ ਤੁਹਾਡੇ ਸਾਹ ਲੈਣ ਤੇ ਖਾਣ ਪੀਣ ਦੇ ਉੱਪਰ ਦੋਸਤੋ ਸਾਰੀਆਂ ਚੀਜ਼ਾਂ ਤੇ ਪਾਬੰਦੀ ਲਾ ਦੇਣੀ ਇਹਨਾਂ ਨੇ। ਤੁਹਾਨੂੰ ਇਹਨਾਂ ਦੇ ਮੁਤਾਬਕ ਹੀ ਕਰਨਾ ਪਊਗਾ ਸਭ ਕੁਝ, ਸਾਰਾ ਕੁਝ ਤੁਹਾਨੂੰ ਮਤਲਬ ਇਹਨਾਂ ਕੋਲੇ। ਮੈਂ ਤਾਂ ਇਹ ਕਹਿ ਸਕਦਾ ਕਿ ਤੜਕੇ ਉੱਠ ਕੇ ਜਦੋਂ ਤੁਸੀਂ ਟਾਇਲਟ ਜਾਂਦੇ ਹੋ, ਬੁਰਸ਼ ਕਰਦੇ ਹੋ, ਉੱਥੋਂ ਤੋਂ ਲੈ ਕੇ ਤੁਹਾਨੂੰ ਮਤਲਬ ਰਾਤ ਨੂੰ ਸੌਣ ਤੱਕ ਸਾਰਾ ਕੁਝ ਇਹਨਾਂ ਦੀ ਮਰਜ਼ੀ ਦੇ ਨਾਲ ਕਰਨਾ ਪਊਗਾ। W T O ਇੱਕ ਐਸੀ ਚੀਜ਼, ਘਿਨਾਉਣੀ ਚੀਜ਼ ਹੈ, ਐਸਾ ਖਤਰਨਾਕ ਮਤਲਬ ਪੈਂਤੜਾ, ਸਾਰਾ ਕੁਝ ਵਪਾਰੀਆਂ ਨੂੰ ਦੇ ਦਿੱਤਾ।
ਸਾਰਾ ਕੁਝ ਵਪਾਰੀਆਂ ਦੇ ਅੰਡਰ ਕਰਤਾ। ਬਸ ਇਹ ਹੈ ਕਿ ਵਪਾਰ ਨੂੰ ਤਕੜਾ ਕਿਵੇਂ ਕਰਨਾਗਾ। ਮਤਲਬ ਮੋਦੀ ਦਾ ਤਾਂ ਏਜੰਡਾ ਹੀ ਇੱਕ ਹੈ ਕਿ ਵਪਾਰ ਨੂੰ, ਵਪਾਰੀਆਂ ਨੂੰ ਤਕੜਾ ਕਿਵੇਂ ਕਰਨਾਗਾ। ਵਪਾਰੀਆਂ ਦੇ ਵਿੱਚ ਦੋਸਤੋ ਤੁਹਾਨੂੰ ਪਤਾ ਤਾਂ ਕੁਝ ਲੋਕ ਨੇਗੇ, ਗਿਣਤੀ ਦੇ ਪਰਿਵਾਰ ਨੇ ਜਿਨ੍ਹਾਂ ਨੂੰ ਮਤਲਬ ਇਹਨਾਂ ਨੇ ਤਕੜਾ ਕਰਨਾ, ਬਾਕੀਆਂ ਨੂੰ ਤਾਂ ਸਭ ਨੂੰ ਆਪਾਂ ਨੂੰ ਲੁੱਟਣਾਗਾ ਇਹਨਾਂ ਨੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਂ ਤੁਹਾਨੂੰ ਇਹ ਬਹੁਤ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀ ਹੈ। ਮੈਂ ਬਹੁਤ ਕੋਈ ਅਲਜਬਰੇ ਵਾਲੀਆਂ ਗੱਲਾਂ ਨਹੀਂ ਕੀਤੀਆਂ ਕਿ ਮਤਲਬ ਬਹੁਤ ਵੱਡੇ ਵੱਡੇ ਉਦਾਹਰਨਾਂ ਕੱਢ ਕੇ ਲੈ ਕੇ ਆਵਾਂ। ਜੱਟ ਸੌਦੇ ਨਾਲ ਸਮਝਾਈ ਹੈ ਗੱਲ। ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀਰੋ ਤੁਸੀਂ ਇਹਨੂੰ ਕਰ ਦਿਓ ਸ਼ੇਅਰ ਤੇ ਅੱਗੇ ਕਿਸੇ ਆਪਣੇ ਭੈਣ ਭਾਈ ਨੂੰ ਪਤਾ ਲੱਗ ਜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।